ਸਮੇਂ ਦੇ ਵਿੱਚ ਰਹਿੰਦੇ ਹਾਂ, ਜੁੜੀਏ, ਯਤਨ ਕਰੀਏ। ਮਨ ਬਿਰਤੀਆਂ ਬਾਹਰਲੇ ਖਿਆਲਾਂ ਤੋਂ ਸੰਕੋਚਦੇ ਹੋਏ ਮੈਂ ਬੇਨਤੀ ਕਰਾਂ, ਜਿਹੜੀਆਂ ਭੈਣਾਂ ਬਾਹਰ ਬੈਠੀਆਂ ਨੇ ਦਰਬਾਰ ਹਾਲ ਤੋਂ, ਕਿ ਭਾਈ ਜਿੰਨਾ ਚਿਰ ਸੰਗਤ ਹੋ ਰਹੀ ਹੈ, ਦਰਬਾਰ ਸਾਹਿਬ ਦੇ ਵਿੱਚ ਆ ਕੇ ਬੈਠਣ ਦੀ ਕਿਰਪਾਲਤਾ ਕਰੋ, ਤਾਂ ਤੇ ਜਿਸ ਮਕਸਦ ਨੂੰ ਅਸੀਂ ਪਹੁੰਚੇ ਹਾਂ, ਅਸੀਂ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਵਾਈਏ, ਉਸ ਵਿਛੜੀ ਹੋਈ ਰੂਹ ਦੇ ਨਿਮਿਤ ਅਰਦਾਸ ਕਰੀਏ ਕਿ ਪਾਤਸ਼ਾਹ, ਇਹ ਮਨੁੱਖਾ ਸਰੀਰ ਮਿਲਿਆ ਸੀ ਭਾਈ ਸੁਖਦੇਵ ਸਿੰਘ ਨੂੰ, ਅਣਜਾਣੇ ਅਣਜਾਣੇ ਵਿੱਚ ਅਨੇਕਾਂ ਹੋਈਆਂ ਹੋਣਗੀਆਂ ਭੁੱਲਾਂ, ਕਿਰਪਾ ਕਰ ਦਿਓ। ਪਿਛਲਾ ਜੀਵਨ ਜਿਵੇਂ ਵੀ ਬੀਤਿਆ, ਕਿਰਤ ਬਿਰਤ ਕਰਦੇ ਆਂ, ਪਰਿਵਾਰ ਦੇ ਵਿੱਚ ਗ੍ਰਸਤ ਜੀਵਨ ਬਤੀਤ ਕਰਦੇ ਆਂ, ਸੰਸਾਰ ਦੇ ਨਾਲ ਵਰਤਾਓ ਕਰਦੇ ਆਂ, ਜਿਵੇਂ ਵੀ ਬੀਤਿਆ, ਪਰ ਪਾਤਸ਼ਾਹ ਪਿਛਲੇ ਜੀਵਨ ਜੋ ਬੀਤਿਆ ਸੋ ਬੀਤਿਆ, ਤੇ ਆਉਣ ਵਾਲਾ ਜਿਹੜਾ ਸਮਾਂ ਹੈ ਆਪਣੇ ਚਰਨਾਂ 'ਚ ਨਿਵਾਸ ਦੇ ਦੇਣਾ। ਬੜਾ ਗੁਰਮੁਖ ਪਰਿਵਾਰ ਹੈ ਤੇ ਪਿਆਰਿਓ, ਗੁਰਬਾਣੀ ਦੇ ਨਾਲ, ਕੀਰਤਨ ਦੇ ਨਾਲ ਪਿਆਰ ਕਰਨ ਵਾਲਾ ਹੈ। ਦਾਸ ਆਪ ਜੀ ਦੇ ਨਗਰ ਦੇ ਵਿੱਚ ਪਹਿਲੀ ਵਾਰ ਕੀਰਤਨ ਕਰਨ ਵਾਸਤੇ ਆਇਆ। ਮੇਰੇ ਨਾਲ ਭਾਈ ਸੁਖਦੇਵ ਸਿੰਘ ਜੀ ਦੇ ਪੁੱਤਰ ਸੁਰਿੰਦਰ ਸਿੰਘ ਜੀ ਦੀ ਫੋਨ ਦੇ ਉੱਤੇ ਗੱਲ ਹੋਈ ਸੀ। ਇਹਨਾਂ ਨੇ ਮੇਰਾ ਖਿਆਲ ਆ ਵੀ ਗੁਰਦੁਆਰਾ ਪਾਤਸ਼ਾਹੀ ਛੇਵੀਂ ਪਿੰਡ ਵੀਲੀ ਵਿਖੇ ਸੁਣਿਆ ਤੇ ਉੱਥੋਂ ਕਿਵੇਂ ਨਾ ਕਿਵੇਂ ਇਹਨਾਂ ਨੇ ਕੰਟੈਕਟ ਨੰਬਰ ਲਿਆ। ਮੈਂ ਕਿਹਾ ਵੀ ਕੋਈ ਗੱਲ ਨਹੀਂ ਭਾਈ, ਫੋਨ ਦੇ ਉੱਤੇ ਗੱਲ ਹੋ ਗਈ, ਜ਼ਰੂਰ ਪਹੁੰਚਾਂਗੇ। ਕਹਿੰਦੇ ਨਹੀਂ ਬਾਬਾ ਜੀ, ਭਾਈ ਸਾਹਿਬ ਮਿਲਣਾ ਹੈ। ਮੈਂ ਕਿਹਾ ਵੀ ਐਸੀ ਤਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਦੂਸਰੇ ਦਿਨ ਫੋਨ ਤੇ ਫਿਰ ਗੱਲ ਕਰਕੇ ਬੜਾ ਪਿਆਰ। ਕਹਿੰਦੇ ਵੀ ਕਈ ਵਾਰੀ ਇਹ ਹੁੰਦਾ ਵੀ ਫੋਨ ਤੇ ਹੀ ਗੱਲ ਹੋਈ ਹੈ, ਪਤਾ ਨਹੀਂ ਆਉਣ ਨਾ ਆਉਣ। ਮੈਂ ਨਹੀਂ, ਆਪ ਖੁਦ ਅਸਥਾਨਾਂ ਤੇ ਆਏ, ਆ ਕਰਕੇ ਕਹਿੰਦੇ ਜੀ ਜ਼ਰੂਰ ਪਹੁੰਚਣਾ। ਮੈਂ ਕਿਹਾ ਵੀ ਕੋਈ ਗੱਲ ਨਹੀਂ।
ਅੱਜ ਅਸੀਂ ਭਾਈ ਸੁਰਿੰਦਰ ਸਿੰਘ, ਭਾਈ ਹਰਜਿੰਦਰ ਸਿੰਘ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਸਵਰਗਵਾਸੀ ਮਿਸਤਰੀ ਸੁਖਦੇਵ ਸਿੰਘ, ਉਹਨਾਂ ਦੀ ਅੰਤਮ ਅਰਦਾਸ 'ਚ ਆਪਾਂ ਸਾਰੇ ਹਾਜ਼ਰੀ ਭਰ ਰਹੇ ਹਾਂ। ਭਾਈ, ਸਾਡੀ ਤੇ ਤੁਹਾਡੀ ਹਾਜ਼ਰੀ ਤਦੇ ਲੱਗੇਗੀ ਜੇ ਮਨ ਕਰਕੇ ਜਿੱਥੇ ਬੈਠੇ ਆ ਮਨ ਕਰਕੇ ਜੁੜੀਏ, ਮਨ ਕਰਕੇ। ਇੱਕ ਦਿਨ ਜਾਣਾ ਸਾਰਿਆਂ ਨੇ ਹੈ। ਅੱਜ ਆਪਾਂ ਭਾਈ ਸਾਹਿਬ ਸੁਖਦੇਵ ਸਿੰਘ ਦੇ ਭੋਗ ਤੇ ਅਰਦਾਸ ਵਿੱਚ ਪਹੁੰਚੇ ਨਾ, ਕੱਲ ਨੂੰ ਕੋਈ ਨਾ ਕੋਈ ਪਿਆਰੇ, ਕੋਈ ਪਤਾ ਨਹੀਂ ਹੈ। ਸਭਨਾ ਸਹੁਰੇ ਬੰਝਣਾ, ਸਭ ਮਕਲਾਵਣ ਹਾਰ ਜਾਣਾ ਆਪਾਂ ਸਾਰਿਆਂ ਨੇ ਹੈ। ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਸਾਰਿਆਂ ਨੇ ਮਰਨਾ ਹੈ। ਇਸ ਕਰਕੇ ਇਹ ਮਨ ਕਰਕੇ ਕਰੀਏ ਪਿਆਰਿਆ, ਜੇ ਅੱਜ ਤੂੰ ਕਿਸੇ ਦੀ ਨਿਮਿਤ ਭਾਵਨਾ ਕਰਕੇ ਜੁੜੇਗਾ।